ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੇਤ ਆਏ ਆਂਗੇ ਆਪਣੇ ਅਮਰੂਦਾਂ ਦੇ ਬਾਗ 'ਚ ਗੇੜਾ ਮਾਰਨ, ਤੇ ਕੰਮ ਵਾਸਤੇ ਆਪਾਂ ਮਾਲੀ ਰੱਖਿਆ ਹੋਇਆ। ਇਹ ਜ਼ਿੰਦਗੀ ਪਤਾ ਨਹੀਂ ਕਿਹਦੀ ਹੋਊਗੀ ਮਿੱਤਰੋ, ਆਪਾਂ ਤਾਂ ਸਰੋਂ ਵੱਢਣ ਆਏ ਆਂਗੇ। ਆ ਖੜੀ ਹੈਗੀ ਸਰੋਂ, ਤੁਹਾਨੂੰ ਪਤਾ ਹੀ ਆ, ਆਪਾਂ ਆਡਾਂ ਕੱਢੀਆਂ ਹੋਈਆਂ ਸੀ ਪਾਸਿਆਂ ਤੇ ਜਿਹੜੀਆਂ। ਤੇ ਸਵੇਰੇ ਠੰਡੇ ਠੰਡੇ ਵਧੀਆ ਮੌਸਮ ਹੁੰਦਾਗਾ ਤੇ ਤੰਗੀ ਨਹੀਂ ਆਉਂਦੀ ਇੰਨੀ ਸਰੋਂ ਵੱਢਣ ਦੀ। ਤੇ ਦੁਪਹਿਰੇ ਤਾਂ ਫਿਰ ਤੁਹਾਨੂੰ ਪਤਾ ਹੀ ਆ, ਤਾਲੂਏ ਨਾਲ ਜੀਭ ਲੱਗ ਜਾਂਦੀ ਹੈਗੀ। ਵੈਸੇ ਆਪਣਾ ਅੱਜ ਦੂਜਾ ਦਿਨ ਆ ਸਰੋਂ ਵੱਢਣ ਦਾ, ਕੱਲ੍ਹ ਆਪਾਂ ਬਲੌਗ ਨਹੀਂ ਬਣਾਇਆ ਸੀਗਾ। ਤੇ ਅੱਜ ਆਪਾਂ ਜਿਹੜਾ ਰਹਿੰਦੀ ਆ ਸਰੋਂ ਵੱਢ ਦਈਏ ਤੇ ਕੱਲ੍ਹ ਨੂੰ ਫਿਰ ਝਨੀਰ ਦਾ ਮੇਲਾ ਗਾ ਅਠਾਈ ਤਰੀਕ ਨੂੰ ਪਹਿਲਾ ਦਿਨ ਹੈਗਾ, ਤੇ ਨਿਬੇੜ ਦਈਏ ਕੰਮ ਮਿੱਤਰੋ। ਫਿਰ ਆ ਵੀ ਮੱਥੇ ਲੱਗੀ ਜਾਂਦਾ ਗਾ, ਇਹ ਤੰਗ ਕਰਦਾ ਗਾ ਦੁਪਹਿਰੇ। ਲੈ ਮਿੱਤਰੋ, ਕਿੱਲਾ ਵਾਹੀ ਆਪਾਂ ਸਰੋਂ ਵੱਢਤੀ ਇੱਕ ਵਾਰੀ। ਆਹ ਆ ਗਈ ਕਿੱਲਾ ਵਾਹੀ ਦੀ ਵੱਟ, ਤੇ ਸਰੋਂ ਕਿੱਲਾ ਵਾਹੀ ਦੀ ਆਪਾਂ ਵੱਢ ਕੇ ਤੇ ਹੁਣ ਅੱਗੇ ਵੱਢ ਦਿਆਂਗੇ। ਹਜੇ ਤਾਂ ਬਹੁਤ ਠੰਡਾ ਦਿਨ ਖੜਾ ਗਾ, ਸੂਰਜ ਹਜੇ ਮੱਥੇ ਲੱਗਣ ਹੀ ਲੱਗਿਆ ਗਾ ਤੇ ਦੁਪਹਿਰੇ ਤੰਗ ਕਰੂਗਾ। ਫਿਰ ਛੇਤੀ ਛੇਤੀ ਨਿਬੇੜ ਦਈਏ ਕੰਮ। ਦੇਖਾਂਗੇ ਕਿੱਲਾ ਵਾਹੀ ਹੋਰ ਵੱਢ ਕੇ ਫਿਰ ਰੋਟੀ ਖਾ ਕੇ ਆਵਾਂਗੇ ਤੇ ਫਿਰ ਦੁਪਹਿਰੇ ਕਰਾਂਗੇ ਦੋ ਹੱਥ ਇਹਦੇ ਨਾਲ। ਆਪਾਂ ਦੋ ਕਿੱਲਿਆਂ ਤੋਂ ਜ਼ਿਆਦਾ ਹੀ ਵੱਢਤੀ ਸਰੋਂ, ਦੋ ਕਿੱਲਾ ਵਾਹੀ ਤੋਂ ਜ਼ਿਆਦਾ ਟੱਪਿਆ ਏ ਅੱਗੇ। ਤੇ ਟਾਈਮ ਹਜੇ ਨੌ ਕੁ ਦੇ ਕਰੀਬ ਹੋਇਆਗਾ ਤੇ ਮੈਨੂੰ ਐਂ ਲੱਗਦਾ ਵੀ ਜੇ ਆਪਾਂ ਹਜੇ ਹੋਰ ਵੱਢ ਲਈਏ ਵਧੀਆ ਠੰਡੇ ਠੰਡੇ ਤਾਂ ਕੰਮ ਜ਼ਿਆਦਾ ਨਿਬੜ ਜੂਗਾ। ਤੇ ਊਂ ਵੈਸੇ ਆਪਣੇ ਕੋਲ ਹੁਣ ਥੋੜ੍ਹਾ ਹੀ ਰਹਿੰਦਾ ਕੰਮ, ਅੱਜ ਆਪਾਂ ਨਿਬੇੜ ਦਾਂਗੇ ਸਾਰਾ ਕੰਮ। ਤੇ ਆਪਾਂ ਕੋਈ ਬਈ ਦਿਹਾੜੀਆਂ ਦਿਹੂੜੀਆਂ ਕੁਛ ਨਹੀਂ ਲਿਆ, ਇਕੱਲੇ ਹੀ ਲੱਗੇ ਪਏ ਹੈਗੇ। ਤੇ ਕਈ ਬੰਦੇ ਬਈ ਆਪਾਂ ਨੂੰ ਟਿੱਚਰਾਂ ਵੀ ਕਰਦੇ ਸੀਗੇ, ਉਹਨਾਂ ਨੂੰ ਐਂ ਲੱਗਦਾ ਸੀ ਵੀ ਇਹਦੀ ਸਰੋਂ ਖਾਵਣੀ ਖੇਤ 'ਚ ਖੜ੍ਹੇ ਦੀ ਭੁਰ ਜੂਗੀ, ਵੀ ਇਹਨੇ ਵੱਢਣੀ ਨਹੀਂ ਹੈਗੀ। ਤੇ ਕਿਉਂਕਿ ਬਈ ਆਪਾਂ ਨੂੰ ਘਰ ਦੇ ਵੀ ਕੰਮ ਹੋ ਜਾਂਦੇ ਹੈਗੇ, ਤੇ ਅਸਲ ਬਈ ਲੋਕਾਂ ਦਾ ਕੰਮ ਟਿੱਚਰਾਂ ਕਰਨਾ ਹੁੰਦਾ ਹੀ ਆ, ਤੇ ਜਿਹਦਾ ਅਸਲ ਮਾਂ ਪਿਓ ਨਹੀਂ ਨਾ ਹੁੰਦਾ ਉਹਨੂੰ ਲੋਕ ਅੱਜ ਕੱਲ੍ਹ ਜ਼ਿਆਦਾ ਟਿੱਚਰਾਂ ਕਰਦੇ ਨੇ। ਤੇ ਚਲੋ ਕੋਈ ਗੱਲ ਨਹੀਂ, ਪਰਮਾਤਮਾ ਨਾਲ ਚਾਹੀਦਾ, ਦੁਨੀਆ ਦਾ ਕੰਮ ਆ ਇਹ, ਦੁਨੀਆ ਨੇ ਤਾਂ ਬਾਬੇ ਨਾਨਕ ਨੂੰ ਵੀ ਨਹੀਂ ਛੱਡਿਆ ਸੀਗਾ। ਤੇ ਆਪਣੀ ਜਿੰਨੀ ਕੁ ਰਹਿੰਦੀ ਆ ਹਜੇ ਸਰੋਂ ਆਹ ਰਹਿੰਦੀ ਆ ਉੱਥੋਂ ਤੱਕ, ਤੇ ਦੂਆ ਇੱਕ ਵੱਟ ਉੱਧਰਲੀ ਰਹਿੰਦੀ ਆ, ਬਾਕੀ ਫਿਰ ਆਪਣਾ ਥੋੜ੍ਹੀ ਜਿਹੀ ਕਿਆਰੇ 'ਚ ਖੜੀ ਹੈਗੀ, ਹਰੇ ਦੇ ਵਿੱਚ ਆਪਾਂ ਛੱਡੀ ਹੋਈ ਹੈਗੀ ਸਰੋਂ, ਉਹ ਵੱਢਣੀ ਹੈਗੀ ਤੇ ਪਾ ਕੇ ਭਰੀਆਂ ਆਪਾਂ ਉੱਥੇ ਰੱਖ ਦਾਂਗੇ ਕੁੱਟਣ ਵਾਸਤੇ। ਤੇ ਜਦੋਂ ਆਪਣਾ ਇਹ ਕੰਮ ਬਸ ਹੋ ਗਿਆ, ਥੋੜ੍ਹਾ ਜਿਹਾ ਹੋਰ ਕਰਕੇ ਆਪਾਂ ਚੱਲਾਂਗੇ, ਫਿਰ ਰੋਟੀ ਖਾਣ ਚੱਲਦੇ ਹਾਂ। ਰੋਟੀ ਖਾ ਕੇ ਆ ਕੇ, ਕਿਉਂਕਿ ਘਰੇ ਆਪਣੇ ਪਸ਼ੂ ਵੀ ਖੜ੍ਹੇ ਹੈਗੇ ਹਜੇ, ਬਾਹਰ ਪਾਣੀ ਪਿਆ ਕੇ ਬੰਨਣੇ ਹੈਗੇ, ਤੇ ਜਾ ਕੇ ਆਪਾਂ ਉਹਨਾਂ ਨੂੰ ਬੰਨ੍ਹ ਕੇ ਰੋਟੀ ਰੂਟੀ ਖਾ ਕੇ ਫੇਰ ਆਵਾਂਗੇ ਮਿੱਤਰੋ। ਲਓ ਜੀ, ਆਪਾਂ ਲਗਭਗ ਸਾਰਾ ਕੰਮ ਨਿਮੇੜਨ ਵਾਲਾ ਹੀ ਕਰਤਾ। ਉਹ ਰਹਿ ਗਈ ਥੋੜ੍ਹੀ ਜਿਹੀ ਪਿੱਛੇ ਦਿਖਦੀ ਹੋਊ ਤੁਹਾਨੂੰ, ਮੰਨ ਲਓ ਵੀ ਅੱਧਾ ਕੁ ਕਿੱਲਾ ਬਾਟ ਰਹਿੰਦੀ ਹੋਊਗੀ, ਅੱਧਾ ਕੁ ਕਿੱਲਾ। ਤੇ ਬਾਕੀ ਆਪਾਂ ਸਾਰੀ ਸਰੋਂ ਵੱਢਤੀ, ਰੋਟੀ ਖਾਣ ਆਪਾਂ ਹਜੇ ਗਏ ਨਹੀਂ ਹੈਗੇ। ਲਓ ਜੀ, ਆਪਾਂ ਇੱਕ ਕਿੱਲਾ ਦੋ ਕਿੱਲੇ ਵਾਹੀ ਕਰਦੇ ਕਰਦੇ ਘੱਟੋ ਘੱਟ ਤਿੰਨ ਚਾਰ ਸਾਢੇ ਚਾਰ ਕਿੱਲੇ ਵਾਹੀ ਨਿਬੇੜਤਾ ਕੰਮ, ਤੇ ਸਾਰੀ ਵੱਢਤੀ ਸਰੋਂ ਆਪਾਂ। ਬਸ ਆਪਣੀ ਉਹੀ ਰਹਿ ਗਈ ਜਿਹੜੀ ਤੁਹਾਨੂੰ ਦੱਸਿਆ ਸੀਗਾ ਵੀ ਹਰੇ 'ਚ ਛੱਡੀ ਹੋਈ ਹੈਗੀ ਆਪਾਂ ਥੋੜ੍ਹੀ ਜਿਹੀ। ਤੇ ਹੁਣ ਇੱਕ ਵਾਰੀ ਆਪਾਂ ਰੋਟੀ ਖਾਣ ਚੱਲਦੇ ਆਂਗੇ ਘਰੇ, ਤੇ ਜੇ ਟਾਈਮ ਲੱਗਿਆ ਵਿੱਚ ਦੀ ਫਿਰ ਉਹ ਉਹ ਕਰ ਜਾਂਗੇ, ਨਹੀਂ ਸ਼ਾਮ ਨੂੰ ਆ ਕੇ ਕਰਕੇ ਜਾਵਾਂਗੇ।
ਆ ਪਈ ਆ ਮਿੱਤਰੋ ਸਾਰੀ ਸਰੋਂ ਇਕੱਠੀ ਕਰਕੇ ਰੱਖੀ ਤੇ ਬਸ ਆਹ ਰਹਿ ਗਈ ਆਪਣੀ ਇੱਕ ਲਾਈਨ ਜੀ ਵੱਢਣ ਵਾਲੀ। ਇਹਦਾ ਪੰਜ ਮਿੰਟਾਂ ਦਾ ਕੰਮ ਆ ਬਿਰਲੀ ਬਿਰਲੀ ਜੀ, ਤੇ ਸਾਰੀ ਸਰੋਂ ਵੱਢ ਕੇ ਰੱਖਤੀ ਆਪਾਂ ਇੱਥੇ। ਕਿਵੇਂ ਲੱਗਿਆ ਮਿੱਤਰੋ ਆਪਣਾ ਕੰਮ ਫਿਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ।